ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਹਾਂ ਜੀ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਗੱਬਣ ਤੋਕੜ ਆ ਤੇ ਦੋ ਹਜੇ ਗੱਬਣਾ ਜੀ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ ਜੀ?
ਠੀਕ ਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਿੱਕਰ ਸਿੰਘ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਜੀ ਲੋਪੋ ਰਹਿ ਜਾਂਦਾ ਇੱਕ ਸਾਈਡ ਤੇ, ਇੱਕ ਸਾਈਡ ਤੇ ਬੋਡੇ ਤੇ ਚੱਕਰ।
ਹੂੰ, ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੈਂਤੀ ਜੀ, ਅਠਾਸੀ ਅੱਠ ਚੌਂਤੀ।
ਹੂੰ, ਠੀਕ ਆ ਜੀ।
ਹਾਂਜੀ
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਜੀ।
ਹਾਂਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਆ ਜੀ।
ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਦਿੱਤਾ ਕਰਮ ਵਾਲੀ ਨੇ?
ਬੱਚਾ ਬੱਚਾ ਜੀ ਮਗਰ।
ਠੀਕ ਆ,
ਹਾਂਜੀ, ਇਹ ਆਪਣੀ ਲਿਆਂਦੀ ਵੀ ਆ ਤੇ ਉਸ ਘਰੇ ਤਾਂ ਆਪਾਂ ਚੌਵੀ ਲੀਟਰ ਦੁੱਧ ਚੋ ਕੇ ਲਿਆਂਦਾ ਦੋ ਡੰਗ, ਤੇ ਆਪਣੇ ਥੋੜਾ ਜਿਹਾ ਘਰ ਦਾ ਕਰ ਗਈ ਦਾਣੇ ਦੱਪੇ ਦਾ, ਤੇ ਹੁਣ ਵੀਹ ਲੀਟਰ ਤਿਆਰ ਹੈ ਇਹਦਾ।
ਠੀਕ ਆ ਜੀ, ਠੀਕ ਆ ਜੀ। ਵੀਹ ਲੀਟਰ ਕੰਡੇ ਵਾਲਾ ਜੀ।
ਹਾਂ ਜੀ, ਕੰਡੇ ਵਾਲਾ ਤੋਲ ਕੇ ਲੈ ਜੇ ਕੋਈ, ਚਾਰ ਡੰਗ ਚੋ ਕੇ ਲੈ ਜੇ।
ਤੇ ਜੇ ਕੋਈ ਦੋ, ਠੀਕ ਆ, ਭਾਵੇਂ ਬਾਈ ਕਹਿੰਦਾ ਕੋਈ ਚਾਰ ਡੰਗ ਚੋ ਕੇ ਲੈ ਜੇ, ਚੌਵੀ ਲੀਟਰ ਕੰਡੇ ਵਾਲਾ ਬਾਈ ਕਹਿੰਦਾ ਚੋ ਕੇ ਲਿਆਂਦੀ, ਥੋੜਾ ਜਿਹਾ ਘਰ ਦਾ ਕਰ ਗਈ ਵੀ ਤਾਂ ਹੀ ਕਰਕੇ ਹੁਣ ਵੀਹ ਲੀਟਰ ਤੇ ਆ ਗਈ।
ਹਾਂ
ਤੇ ਉਹ ਕਿੰਨਾ ਕੁ ਦੇ ਦੂ ਜੀ ਐਸਟੀਮੇਟ ਜਾਂ?
ਹਾਂਜੀ। ਐਸਟੀਮੇਟ ਪੱਚੀ ਚੌਵੀ ਪੱਚੀ ਲੀਟਰ ਖੁੱਲਾ ਦਊ ਦੁੱਧ ਮੌਜ ਨਾਲ।
ਠੀਕ ਆ।
ਜੇ ਏਡੀ ਗਾਂ ਲੈਣਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ?
ਹੂੰ, ਬਾਕੀ ਕੱਦ ਚੈੱਕ ਕਰਾ ਦਿਓ ਜੀ ਮਾੜਾ ਜਿਹਾ ਕੱਦ। ਮੈਂ ਕਹਣਾ ਕਿਆ ਬਾਤ ਆ ਬਾਈ, ਪ੍ਰਿੰਟ ਚੈੱਕ ਕਰ ਲਓ, ਸੁਨੱਖ ਬਣਾਉਣਾ ਵੈੜ ਚ ਫੁੱਲ ਆ। ਬਾਕੀ ਅੱਡਰ ਆਪਾਂ ਚੈੱਕ ਕਰਾਣਾ। ਲੇਵਾ ਬਹੁਤ ਸੋਹਣਾ ਜੀ, ਹਨਾ, ਫੀਟਿੰਗ ਵਾਲਾ ਲੇਵਾ ਰੱਖਦੀ ਆ ਕਰਮ ਵਾਲੀ।
ਪੰਜ ਫੁੱਟ ਉੱਚੀ ਗਾਂ ਮੌਜ ਨਾਲ ਮੇਰੇ ਬਰਾਬਰ ਆਉਂਦੀ ਹੈ ਗਾਂ।
ਹੂੰ, ਸਹੀ ਗੱਲ ਆ ਜੀ। ਬਾਕੀ ਜੇ ਆਪਾਂ ਜਾਤ ਕੁਆਲਿਟੀ ਦੀ ਗੱਲ ਕਰੀਏ, ਫੇਸ ਇਧਰ ਨੂੰ ਕਰਿਓ ਜੀ ਮਾੜਾ ਜਿਹਾ, ਆਪਾਂ ਫੇਸ ਚੈੱਕ ਕਰਾ ਦਈਏ।
ਹਾਂਜੀ ਹਾਂਜੀ।
ਕਿਆ ਬਾਤਾਂ ਫੇਸ ਦੀ ਕੁਆਲਿਟੀ। ਖੋਲ ਦੋ ਜੀ, ਤੋੜ ਦੋ ਮਾੜੀ ਜੀ ਖੋਲ ਕੇ। ਕੱਦ ਚੰਗਾ ਜੀ, ਬਰੀਡ ਚੰਗੀ ਆ। ਬਾਕੀ ਕੱਲਾ ਕੱਲਾ ਥਣ ਲੱਗਿਆ, ਪੂਰੀ ਵਿੱਥੀਆ ਥਣ ਲੱਗਿਆ, ਲੇਵੇ ਤੇ ਨਾੜਾਂ ਚੈੱਕ ਕਰ ਲਓ, ਬਹੁਤ ਕਮਾਲ ਦੀਆਂ। ਬਾਕੀ ਧਾਰ ਕਿਵੇਂ ਆ ਜੀ?
ਹੱਕ ਕਮਰੇ ਕਰਮ ਧਾਰ ਬਹੁਤ ਪੋਲੀ ਆ।
ਠੀਕ ਆ, ਧਾਰ ਬਾਈ ਕਹਿੰਦੇ ਇੱਕ ਨੰਬਰ ਆ।
ਹਾਂ,
ਬਾਕੀ ਇਹ ਥਣਾਂ ਦੀ ਗੱਲ ਕਰੀਏ, ਥਣ ਵੀ ਬਹੁਤ ਸੋਹਣਾ ਲੱਗਿਆ ਵਾ ਕਰਮ ਵਾਲੀ ਦੇ।
ਹਟ ਥੋੜਾ ਜਿਹਾ ਘਰ ਦਾ ਕਰਦੀ ਆ ਉੱਪਰ ਆ ਜਾ।
ਠੀਕ ਆ ਜੀ।
ਹਾਂ, ਉਹਦਾ ਕਰਕੇ। ਹੂੰ।
ਬਾਕੀ ਇਹ ਸੁਨੱਖ ਪੁਣੇ ਦੀ ਗੱਲ ਕਰੀਏ ਨਾ ਜੀ, ਆਪਾਂ ਨੂੰ ਬੋਲਣ ਦੀ ਮੂੰਹੋਂ ਲੋੜ ਹੀ ਨਹੀਂ, ਕਿਉਂਕਿ ਭਾਰੀ ਇੰਨੀ ਆ ਤੇ ਨਰੋਈ ਇੰਨੀ ਆ। ਬਾਕੀ ਆਪਾਂ ਥਣ ਨੇੜੇ ਤੋਂ ਚੈੱਕ ਕਰਵਾਉਣਾ, ਬਹੁਤ ਸੋਹਣਾ ਥਣ ਲੱਗਿਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ ਲੱਗਿਆ ਵਾ। ਬਾਕੀ ਧਾਰ ਵੀ ਬਾਈ ਕਹਿੰਦੇ ਇੱਕ ਨੰਬਰ ਆ ਗਈ। ਤੇ ਵੀਹ ਲੀਟਰ ਦੁੱਧ ਹੁਣ ਕੰਡੇ ਵਾਲਾ ਬਾਈ ਕਹਿੰਦੇ ਜਮਾ ਰੈਡੀ ਆ। ਤੇ ਕੀ ਮੁੱਲ ਆ ਜੀ ਫਿਰ ਇਹਦਾ?
ਮੁੱਲ ਦਾ ਵੀਰੇ ਪਚਾਨਵੇਂ ਹਜ਼ਾਰ।
ਮਾਨ ਤਾਨ ਹੋ ਜੂ ਥੋੜਾ ਘਣਾ।
ਮਾਣ ਤਾਂ
ਠੀਕ ਆ। ਸੂਈ ਸਵਾਈ ਹੈ ਜੀ, ਬੱਚਾ ਮਗਰ ਕਰਮ ਵਾਲੀ ਦੇ ਵੱਸਾ ਗਾ। ਤੇ ਬਾਈ ਕਹਿੰਦੇ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ। ਤੇ ਆਏ ਗਏ ਤਾਂ ਥੋੜਾ ਘਣਾ ਮਾਨ ਤਾਨ ਤਾਂ ਕਰ ਦੋਗੇ ਜੀ?
ਕਰਾਂਗੇ ਜ਼ਰੂਰ।
ਠੀਕ ਆ। ਲੈ ਬਾਈ ਇਧਰੋਂ ਵੀ ਚੈੱਕ ਕਰ ਲਓ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਲੇਵੇ ਤੇ ਬਰੀਕੀ ਚ।
ਬਾਕੀ ਸਵੇਰ ਦੀ ਚੋਈ ਵੀ ਆ।
ਠੀਕ ਹੈ ਜੀ।
ਟਾਈਮ ਹਜੇ ਹੁਣ ਸਮਝ ਲਓ ਵੀ ਨੌ ਨੌ ਸਾਢੇ ਨੌ ਦਾ ਹੀ ਬਹੁਤ ਬਣ ਜਾਂਦੀ ਆ।
ਤੇ ਬਣਦੀ ਬਣਦੀ ਬਹੁਤ ਹੋਊ ਜੀ।
ਹਾਂਜੀ।
ਠੀਕ ਹੈ ਜੀ। ਅੱਗੇ ਦੋ ਨੰਬਰ ਤੇ ਜੀ।
ਇਹ ਬਾਈ ਦੂਜਾ ਸੂਆ।
ਠੀਕ ਆ।
ਪਹਿਲੇ ਪਹਿਲਾ ਦੂਜੇ ਵਾਸਤੇ ਗੱਭਣ।
ਪਹਿਲਾ ਸੂਈ ਵੀ ਆ, ਦੂਜੇ ਕਿੰਨਾ ਦੁੱਧ?
ਦੂਜੇ ਵਾਸਤੇ ਗੱਭਣ। ਢਾਈਆਂ ਮਹੀਨਿਆਂ ਦੀ ਗੱਭਣ, ਨੌ ਕਿਲੋ ਦੁੱਧ, ਅੱਠ ਮੰਨ ਕੇ ਆ ਜੇ ਕੋਈ, ਚਾਰ ਡੰਗ ਚੋ ਕੇ ਲੈ ਜੇ ਘਰੇ।
ਤਸੱਲੀ ਤੁਹਾਡੀ ਕਰਾਈ ਵੀ ਹੈ ਜੀ?
ਹਾਂ, ਸਾਡੀ ਤਸੱਲੀ ਆਪ ਦਾ ਡਾਕਟਰ ਲਿਆਵੇ, ਸਾਡੀ ਚੈੱਕ ਕਰਾਈ ਵੀ ਹੈ।
ਠੀਕ ਆ। ਕਿੰਨਾ ਦੁੱਧ ਆ ਜੀ ਕੰਡੇ ਵਾਲਾ ਹੁਣ?
ਕੰਡੇ ਵਾਲਾ ਨੌ ਕਿਲੋ ਆ ਜਾਣੀ, ਅੱਠ ਮੰਨ ਕੇ ਆ ਜੇ।
ਠੀਕ ਆ। ਨੌ ਲੀਟਰ ਬਾਈ ਕਹਿੰਦੇ ਕੰਡੇ ਵਾਲਾ, ਅੱਠ ਮੰਨ ਕੇ ਬਾਈ ਆ ਜਾਓ।
ਹਾਂ,
ਤੇ ਬਾਕੀ ਆਪਦੀ ਤਸੱਲੀ ਬਾਈ ਕਹਿੰਦੇ ਡਾਕਟਰ ਨਾਲ ਲਿਆ ਕੇ ਕਰਵਾ ਬਾਕੀ ਥਣ ਆਪਾਂ ਚੈੱਕ ਕਰਾਣਾ, ਬਹੁਤ ਸੋਹਣਾ ਬਾਈ, ਪੀੜੀ ਤੇ ਪਾਵੇ ਵਰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ, ਪੂਰੀ ਵਿੱਥੀ ਥਣ ਲੱਗਿਆ ਵਾ।
ਕਰਾ ਸਕਦੇ ਆ।
ਦੁੱਧ ਵਾਲੀ ਨਾੜ ਚੈੱਕ ਕਰ ਲਓ, ਬਹੁਤ ਚੰਗੀ ਆ। ਬਾਕੀ ਕੱਦ ਵਾਲੀ ਆ, ਬਰੀਡ ਫੁੱਲ ਆ, ਸ਼ਾਈਨਿੰਗ ਸੂਨਿੰਗ ਬਹੁਤ ਆ ਜੀ, ਹਨਾ?
ਹਾਂਜੀ ਹਾਂਜੀ, ਬੱਚੀ ਪੂਰੀ ਬਰੀਡ ਦੀ ਹੈ।
ਹੂੰ, ਸਹੀ ਗੱਲ ਆ। ਖੋਲ ਦੋ ਜਿਹਨੂੰ ਵੀ, ਤੋੜ ਦੋ ਖੋਲ ਕੇ। ਬਾਕੀ ਜੇ ਆਪਾਂ ਸ਼ਾਈਨਿੰਗ ਤੇ ਫੇਸ ਬਿਊਟੀ ਆਪਾਂ ਚੈੱਕ ਕਰਾਣੇ ਬਾਈ, ਬਹੁਤ ਸੋਹਣੀ ਆ। ਥਣ ਵੀ ਬਹੁਤ ਚੰਗਾ ਲੱਗਾ ਵਾ ਕਰਮ ਵਾਲੀ ਦੇ। ਤੋੜ ਦੇ ਬਾਈ, ਗੋਲ ਮਟੋਲ ਪਈ ਆ, ਕਿਸੇ ਪੱਖ ਤੋਂ ਲਿੱਸੀ ਲਾਮੀ ਨੀ, ਨਰੋਈ ਨਰਾਈ ਨਾ ਕਰਮ ਵਾਲੀ ਫੁੱਲ ਆ। ਮੋੜ ਲੈ ਬਾਈ, ਕੋਈ ਗੱਲ ਨਹੀਂ।
ਬਾਹਰ ਬੂਰ ਨਹੀਂ ਨਾ ਕੱਢੀਆਂ ਬਾਹਰ
ਹੂੰ ਬਾਈ ਕਹਿੰਦਾ ਥੋੜੀਆਂ ਬਾਹਰ ਨਾ ਕੱਢੀਆਂ ਕਰਕੇ ਬਾਈ ਧੱਕਾ ਕਰਦੀ ਆ, ਹੋਰ ਕੋਈ ਚੱਕਰ ਨਹੀਂ।
ਹੱਕਰ ਮਲ ਕੇ
ਬੰਦ। ਠੰਡੀ ਸੀਲ ਕਿਵੇਂ ਆ ਜੀ?
ਹਾਂਜੀ, ਠੰਡੀ ਸੀਲ ਪੂਰੀ ਹੈ।
ਠੰਡੀ ਸੀਲ? ਠੀਕ ਆ। ਧਾਰ ਧੂਰ ਕਿਵੇਂ ਆ ਜੀ?
ਧਾਰ ਧੂਰ ਬਹੁਤ ਪੋਲੀ ਹੈ।
ਠੀਕ ਆ। ਕੀ ਮੁੱਲ ਆ ਜੀ ਫਿਰ ਇਹਦਾ?
ਇਹਦਾ ਮੁੱਲ ਜੀ ਚੁਤਾਲੀ ਹਜ਼ਾਰ ਰੁਪਈਆ।
ਚੁਤਾਲੀ ਹਜ਼ਾਰ?
ਹਾਂਜੀ।
ਥੋੜਾ ਘਣਾ ਮਾਨਤਾਨ ਹੋ ਠੀਕ ਆ ਜੀ।
ਮਾਨਤਾਨ ਹੋ ਜੂਗੀ। ਹਾਂਜੀ।
ਆਪਾਂ ਬਾਈ ਥਣ ਨੇੜੇ ਚੈੱਕ ਕਰਵਾ ਦਿੰਦੇ ਆ। ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਵਾ। ਠੰਡੀ ਸੀਲ ਬਾਈ ਕਹਿੰਦੇ ਫੁੱਲ ਆ, ਥੋੜਾ ਜਿਹਾ ਧੱਕਾ ਬਾਈ ਘਰੋਂ ਕੱਢੀ ਨਾ ਕਰਕੇ ਕਰਦੀ ਆ।
ਜਾਨ ਚਾ ਬੈੜ।
ਹੂੰ, ਜਾਨ ਜੰਦ ਬਾਈ ਫੁੱਲ ਆ ਗਈ, ਕਿਸੇ ਵਕਤ ਤੋਂ ਲਿੱਸੀ ਲਾਮੀ ਨਹੀਂ। ਬਾਕੀ ਇਹ ਸੈਨਿਕ ਤੇ ਚਮਕ ਦੀ ਗੱਲ ਕਰੀਏ ਤਾਂ ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਹਨਾ?
ਲੋੜ ਹੀ ਨਹੀਂ ਇਹਦੀ।
ਹੂੰ। ਅੱਗੇ ਤਿੰਨ ਨੰਬਰ ਜੀ।
ਹਾਂਜੀ।
ਇਹ ਕਿਹੜਾ ਸੂਆ ਸੁੰਦੀ ਹੈ ਜੀ?
ਇਹ ਦੂਜਾ ਸੂੰਦੀ ਆ ਜੀ।
ਦੂਜਾ ਸੂਆ ਸੁੰਦੀ ਆ।
ਹਾਂਜੀ।
ਤੇ ਕੀ ਰਿਕਾਰਡ ਰਿਹਾ ਜੀ ਪਿਛਲੇ ਸੂਏ ਦਾ?
ਇਹਦੇ ਪਿਛਲੇ ਰਿਕਾਰਡ ਦਾ ਅਠਾਰਾਂ ਲੀਟਰ ਦੱਸਿਆ ਜੀ ਉਹਨਾਂ ਨੇ, ਦੁੱਧ ਖੁੱਲਾ ਚੋਇਆ ਪਹਿਲਣ ਦਾ।
ਠੀਕ ਹੈ ਜੀ।
ਹਾਂ।
ਐਤਕੀ ਕਿੰਨੀ ਕਮੀ ਦਾ ਜੀ?
ਐਤਕੀ ਦੇ ਜੋ ਜੀ ਵੀਹ ਬਾਈ ਕਿਲੋ।
ਠੀਕ ਆ। ਉਹ ਠੰਡੀ ਸੀਲ
ਖੁੱਲਾ ਵੀਹ ਤਾਂ ਖੁੱਲਾ ਹੀ ਦੇਊਗੀ। ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਜਿਵੇਂ ਮਰਜੀ ਪੱਟੀ ਆ ਥੱਲੇ,
ਹੂੰ, ਸਹੀ ਗੱਲ ਆ ਜੀ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂਗਾ।
ਜਿਵੇਂ ਮਰਜ਼ੀ ਕੋਈ ਚੱਕਰ ਹੀ ਨਹੀਂ ਹੈ, ਜਿਵੇਂ ਮਰਜੀ।
ਬਾਕੀ ਆਪਾਂ ਥਣ ਚੈੱਕ ਕਰਾਣਾ, ਥਣ ਬਹੁਤ ਸੋਹਣਾ ਲੱਗਿਆ ਜੀ, ਹਨਾ?
ਬਹੁਤ ਸੋਹਣਾ, ਹਾਂ।
ਬਾਕੀ ਲੇਵੇ ਦੀ ਫਿਟਿੰਗ ਦੀ ਗੱਲ ਕਰੀਏ, ਕੇਲੇ ਵਰਗੇ ਥਣ, ਸਹੀ ਗੱਲ ਆ, ਜਾਇਜ਼ ਗੱਲ ਆ ਜੀ ਤੁਹਾਡੀ।
ਕੇਲੇ ਵਰਗੇ ਥਣ।
ਬਾਕੀ ਜੇ ਲੇਵੇ ਦੀ ਫਿਟਿੰਗ ਦੀ ਗੱਲ ਕਰੀਏ, ਦੋਵਾਂ ਪਾਸਿਆਂ ਨੂੰ ਲੇਵਾ, ਇਹ ਨਹੀਂ ਹੈਗਾ ਵੀ ਟੁੱਟਵੇਂ ਲੇਵੇ ਦੀ ਆ, ਨਹੀਂ। ਜਿੰਨਾ ਮਗਰ ਨੂੰ ਲੇਵਾ ਕਰਮ ਵਾਲੀ ਦਾ, ਉਨਾ ਹੀ ਮੂਹਰ ਨੂੰ। ਤੋਰ ਦੋ ਜਿਹਨੂੰ ਵੀ ਖੋਲ ਕੇ ਮੜੀ ਜੀ। ਬਾਕੀ ਫੈਟ ਫੂਡ ਵੀ ਚੰਗੀ ਆਊ, ਹਨਾ ਜੀ?
ਪੂਰੀ ਫਿਟ ਨਾ ਗਰਮੀ ਮੰਨੇ ਇਹ।
ਹੂੰ।
ਹਾਂ, ਭਲਾ ਐ ਖੁੱਲੀਆਂ ਛੱਡ ਕੇ ਲੈ ਥੱਲੇ ਬਹਿ ਜਾ, ਕੋਈ ਚੱਕਰ ਹੀ ਲੈ ਥੱਲੇ ਬੈਠਾ ਰਹਿ, ਛੱਡ ਕੇ
ਸਹੀ ਗੱਲ ਆ ਜੀ। ਲੈ ਬਾਈ ਚੈੱਕ ਕਰ ਲਓ, ਠੰਡੀ ਸੀਲ ਕਰਮ ਵਾਲੀ ਇੰਨੀ ਆ ਬਾਈ, ਮੌੜ ਹੂੰ, ਖੁੱਲੀ ਛੱਡ ਕੇ ਥੱਲੇ ਬਹਿ ਗਿਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਇੰਨੀ ਸੀਲ ਠੰਡੀ ਹੈ। ਹੂੰ।
ਹਜੇ ਕਿੰਨੇ ਕੁ ਦਿਨ ਕੱਢ ਜੂ?
ਲੈ ਜਾਓ ਜੀ ਮੌਜ ਨਾਲ ਖੁੱਲੇ ਅੱਠ ਨੌ ਦਿਨ। ਬਹੁਤ ਬਣਨਾ।
ਉਸ ਹਿਸਾਬ ਨਾਲ ਤਾਂ ਮੈਂ ਕਹਣਾ ਕਿਆ ਬਾਤਾਂ ਬਣ ਕੇ ਖੜ ਜਾਣਾ, ਹਨਾ?
ਪੂਰਾ ਲੈ ਕੇ ਇੱਥੇ ਉਹ ਬਣ ਕੇ ਲੇਵਾ ਸੋਹਣਾ ਇਹਨੇ।
ਹੂੰ, ਖੜਿਆ ਨਹੀਂ ਜਾਣਾ ਜੀ ਲੈ ਕੇ, ਲੇਵਾ ਇੰਨਾ ਸੋਹਣਾ ਤਿਆਰ ਕਰੂਗੀ ਕਰਮ ਵਾਲੀ। ਬਾਕੀ ਇਹ ਨਾੜਾਂ ਨੂੜਾਂ ਦੀ ਗੱਲ ਕਰੀਏ ਨਾ, ਨਾੜਾਂ ਨੂੜਾਂ ਨਾਲ ਤਾਂ ਕਰਮ ਵਾਲੀ
ਜਮਾ ਹੀ ਨਹੀਂ ਠੰਡੀ ਸੀਲ ਤਾਂ ਆਏ ਆ, ਭਲਾ ਜਵਾਕ ਚੋਈ ਜਾਣੇ ਨੂੰ।
ਹੂੰ, ਸਹੀ ਗੱਲ ਹੈ ਜੀ।
ਕੀ ਮੁੱਲ ਆ ਜੀ ਫਿਰ ਦੇਣ ਲੈਣਾ?
ਇਹਦਾ ਮੁੱਲ ਜੀ ਸੱਤਰ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਹਾਂ, ਬਸ ਮਾਣ ਤਾਂ ਨਹੀਂ ਇਹਦੇ 'ਚ ਕੋਈ ਬਾਹਲਾ ਮੁੱਲ ਨਹੀਂ ਕਰਿਆ ਇਹਦਾ।
ਠੀਕ ਆ, ਵੀ ਦੇਣ ਲੈਣ ਵਾਲਾ ਮੁੱਲ ਹੀ ਕਰਿਆ।
ਹਾਂਜੀ ਹਾਂ, ਦੇਣ ਲੈਣ ਜਿਹੜਾ ਮੁੱਲ ਹੀ ਆ।
ਠੀਕ ਆ, ਜਮਾ ਬਾਈ ਨੇ ਬਾਈ ਜਾਇਜ਼ ਮੁੱਲ ਕਰਿਆ, ਸੱਤਰ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ।
ਹਾਂਜੀ।
ਬਾਕੀ ਆਏ ਗਏ ਦਾ ਮਾਨਤਾਨ ਜ਼ਰੂਰ ਹੋ ਜੂ। ਬਾਕੀ ਫੈਂਟ ਮੱਝਾਂ ਅਰਗੀ ਹੋਊਗੀ ਬਾਈ, ਗਰਮੀ ਤਾਂ ਇਹਨੇ ਬਿਲਕੁਲ ਹੀ ਨਹੀਂ ਮੰਨਣੀ।
ਹੂੰ ਠੰਡੀ ਸੀਲ ਤਾਂ ਆਏ ਆ ਨਾ, ਭਲਾ ਜਵਾਕ ਬੈਠੇ ਰਹਿਣ ਥੱਲੇ ਇਹਦੇ।
ਹੂੰ ਅੱਗੇ ਬਾਈ ਲਾਸਟ ਤੇ ਇਹ ਕਿਹੜਾ ਸੂਆ ਸੂੰਦੀ ਆ?
ਹੂੰ ਇਹ ਵੀ ਦੂਜਾ ਸੂੰਦੀ ਆ ਵੀਰੇ।
ਦੂਜਾ ਸੂੰਦੀ ਆ। ਕਿੰਨਾ ਟਾਈਮ ਬਾਕੀ ਇਹਦਾ?
ਹਾਂ, ਇਹਦੇ ਬਸ ਹਫਤਾ ਦਸ ਦਿਨ।
ਠੀਕ ਆ, ਇਹਦਾ ਕੀ ਰਿਕਾਰਡ ਆ ਬਾਈ ਪਿਛਲੇ ਸੂਏ?
ਹਾਂ, ਇਹਦਾ ਰਿਕਾਰਡ ਵੀ ਵੀਰੇ ਇਹਦਾ ਪਿਛਲੇ ਸੂਏ ਉਹ ਤਾਂ ਕਹਿੰਦੇ ਵੀਹ ਲੀਟਰ ਚ ਹੋਇਆ ਵਾ ਸਾਡਾ, ਯਾਨੀ ਆਪਾਂ ਵੀਹ ਮੰਨ ਕੇ ਹੀ ਕਹਿੰਦੇ ਆ ਗਾਂ ਵੀ।
ਹੂੰ ਠੀਕ ਆ, ਠੀਕ ਆ, ਵੀ ਆਪਾਂ ਬਾਹਲਾ ਨਹੀਂ ਕਹਿੰਦੇ ਮਤਲਬ।
ਹਾਂਜੀ ਹਾਂਜੀ ਹਾਂ, ਲਿਆਂਦੀ ਆਪਣੀ ਇਹ।
ਹੂੰ
ਹਾਂ, ਸਾਰੇ ਪਸ਼ੂ ਲਿਆਂਦੇ ਵੀ ਆ ਤੇ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਐ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠੀ ਜਾ ਥੱਲੇ, ਕੋਈ ਚੱਕਰ ਨਹੀਂ, ਲੈ ਜਿਵੇਂ ਮਰਜ਼ੀ ਥਣ ਖਿੱਚੀ ਜਾਵੇ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਆ ਜੀ, ਹਨਾ? ਹੂੰ ਮੈਂ ਕਹਿਣਾ ਕਿਆ ਬਾਤ ਆ ਜੀ, ਕੋਈ ਚੱਕਰ ਨਹੀਂ। ਥਣ ਇਹਦਾ ਵੀ ਬਹੁਤ ਚੰਗਾ ਹਨਾ, ਗੁਲਾਬੀ ਗੁਲਾਬੀ ਥਣ ਲੱਗਿਆ ਬਾਈ।
ਹਾਂਜੀ ਹਾਂਜੀ ਹਾਂ। ਹੂੰ ਥਣਾਂ ਦੀ।
ਮੇਨ ਗੱਲ ਹੁੰਦੀ ਆ ਥਣਾਂ ਦੀ ਹਨਾ, ਥਣ ਬਹੁਤ ਚੰਗੇ ਲੱਗੇ ਵਾ, ਥਣ ਚਾਰਾਂ ਦੀ ਬਹੁਤ ਚੰਗੇ ਆ ਜੀ।
ਹਾਂਜੀ ਹਾਂ।
ਬਾਕੀ ਹਵਾਨਾ ਚੈੱਕ ਕਰ ਲਓ ਬਾਈ, ਫਿਕਸ ਕਰਨ ਵਾਲੀ ਦਾ ਫੀਟਿੰਗ ਵਾਲਾ ਹਵਾਨਾ।
ਹੂੰ ਹੂੰ
ਕਿੰਨੇ ਕੁ ਦਿਨ ਕੱਢਦੀ ਹੈ ਜੀ?
ਲੈ ਜੂ ਇਹ ਦਸ ਦਿਨ, ਦਸ ਦਿਨ ਮੌਜ ਨਾਲ ਖੁੱਲੇ ਲੈ ਜੂ, ਅੱਠ ਦਸ ਦਿਨ ਤਾਂ ਖੁੱਲੇ ਲੈ ਜਾਣੇ ਆ।
ਦਸ ਦਿਨਾਂ ਦੀ ਕੱਚੀ ਹੈ ਜੀ।
ਹਾਂ ਹਾਂ
ਠੀਕ ਹੈ ਜੀ, ਖੋਲ ਦੋ ਇਹਨੂੰ ਵੀ, ਤੋਰ ਦੋ ਕਰਮ ਵਾਲੀ ਨੂੰ। ਬਾਕੀ ਜੇ ਪ੍ਰਿੰਟ ਗੱਲ ਕਰੀਏ ਨਾ ਫੁੱਲ ਆ ਜੀ। ਬਾਕੀ ਬਾਈ ਕਹਿੰਦੇ ਵੀਹ ਲੀਟਰ ਵੀ ਦੱਸਿਆਗਾ, ਵੀਹ ਐ ਕੀ ਮੰਨ ਲਿਓ ਬਾਈ।
ਵੀਹ ਤਾਂ ਮੌਜ ਨਾਲ, ਜੇ ਇਹੋ ਜਿਹੀ ਗਾਂ ਨੇ ਵੀਹ ਲੀਟਰ ਦੁੱਧ ਨਾ ਦਿੱਤਾ ਫਿਰ ਦੇਊ ਕਿਹੜੀ?
ਹੂੰ ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ ਬੈੜ ਦਾ।
ਹੂੰ
ਬਾਕੀ ਥਣਾਂ ਦੀ
ਜਿਵੇਂ ਮਰਜ਼ੀ ਭਲਾ ਥੱਲੇ ਬਹਿ ਜਾ, ਖੁੱਲੇ ਛੱਡ ਕੇ ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ ਇਹਨੂੰ। ਲੈ ਖੁੱਲੀ ਛੱਡ ਕੇ ਥੱਲੇ ਬੈਠਾ ਰਹੇ, ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਥੱਲੇ ਬਹਿ ਜਾ ਖੁੱਲੀ ਛੱਡ ਕੇ।
ਲਓ ਜੀ, ਮੈਂ ਕਹਿਣਾ ਕਿਆ ਬਾਤ ਆ, ਠੰਡੀ ਸੀਲ ਕਰਮ ਵਾਲੀ ਚੈੱਕ ਕਰ ਲਓ ਫੁੱਲ। ਬਾਕੀ ਫੇਸ ਚੈੱਕ ਕਰਵਾ ਦੋ ਮਾੜਾ ਜਿਹਾ, ਬੋਦੀ ਚੈੱਕ ਕਰ ਲਓ, ਫੇਸ ਕੁਆਲਿਟੀ ਦਾ ਕਿਆ ਬਾਤ ਹੈ, ਮੂੰਹੋਂ ਬੈੜ ਬੋਲਦੀ ਆ ਕਿ ਨਹੀਂ ਜੀ?
ਹਾਂ ਹੂੰ ਬੋਲਦੀ ਆ ਪੂਰੀ ਐਨ ਠੰਡੀ ਸੀਲ।
ਹੂੰ ਲੈ ਬਾਈ ਠੰਡੀ ਸੀਲ ਆ ਫੁੱਲ।
ਹੂੰ
ਤੇ ਕੀ ਮੁੱਲ ਆ ਜੀ ਫਿਰ ਦੇਣ ਲੈਣ ਦੇ ਇਹਦਾ?
ਇਹਦਾ ਮੁੱਲ ਬਹੱਤਰ ਹਜ਼ਾਰ ਆ ਜੀ।
ਮਾਨਤਾਨ ਹੋ ਜੂ ਜੀ।
ਹਾਂਜੀ, ਬਸ ਮਾਨ ਤਾਂ ਨਹੀਂ, ਫਿਕਸ ਜੇ ਮੁੱਲ ਹੀ ਆ, ਛੋੜ ਛੱਪਾ ਹੀ ਹੋਊਗਾ ਇਹਨਾਂ 'ਚ।
ਠੀਕ ਆ, ਠੀਕ ਆ। ਬਾਈ ਕਹਿੰਦੇ ਬਾਈ ਜਮਾ ਆਪਾਂ ਮਤਲਬ ਦੇਣ ਲੈਣ ਵਾਲੇ ਮੁੱਲ ਹੀ ਕਰਿਆ, ਥੋੜਾ ਜਿਹਾ ਸੋੜ ਸੱਪਾ ਹੀ ਹੋਊ ਆਏਗਾ ਇਹਦਾ ਕਿ ਨਹੀਂ ਬਾਈ?
ਹਾਂਜੀ,
ਬਾਕੀ ਆਪਾਂ ਹਵਾਨਾ ਚੈੱਕ ਕਰਦੇ ਕਰਾਉਂਦੇ ਬਾਈ, ਕੱਚੀ ਕੱਚੀ ਪਈ ਆ, ਜਦੋਂ ਉਹਨਾਂ ਨਾਲ ਕਰਮ ਵਾਲੇ ਨੇ ਸੂਣਾ ਬਹੁਤ ਸੋਹਣਾ ਹਵਾਨਾ ਤਿਆਰ ਕਰਕੇ ਸੂਣਾਗਾ।
ਜਿਵੇਂ ਮਰਜ਼ੀ ਲੈ ਪੱਟੀ ਪੱਲੇ, ਜਿਵੇਂ ਮਰਜ਼ੀ ਖਿੱਚ, ਮਤਲਬ ਹੀ ਨਹੀਂ ਕੋਈ ਲੱਤ ਚੱਕ ਜੇ।
ਮੈਂ ਕਹਿਣਾ ਕਿਆ ਬਾਤ ਆ ਜੀ। ਬਾਕੀ ਥਣ ਵੀ ਇੱਕੋ ਜਿਹਾ, ਕੋਈ ਛੋਟਾ ਨਹੀਂ ਕੋਈ ਵੱਡਾ ਨਹੀਂ, ਹਨਾ ਜੀ?
ਹੂੰ ਹੂੰ।
ਤੇ ਬਾਈ ਨਾਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।